ਦੋਸਤੋ, ਜਿਵੇਂ ਕੈਨੇਡਾ ਪੰਜਾਬੀਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਕਿਉਂਕਿ ਉੱਥੇ ਸਾਡੀ ਚੌਖੀ ਗਿਣਤੀ ਹੈ। ਇੱਥੇ ਸਰੀ ਸ਼ਹਿਰ ਵਿੱਚ ਜਾਣ ਦਾ ਮੌਕਾ ਮਿਲਿਆ। ਇਸ ਦੌਰਾਨ ਬਹੁਤ ਕੁਝ ਨੂੰ ਗੌਰ ਨਾਲ ਵੇਖਿਆ ਗਿਆ। ਇਹ ਮੌਕਾ ਸੀ, ਜੋ ਕੁਝ ਵੇਖਿਆ ਉਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰਨਾ ਬਣਦਾ ਹੈ। ਤੁਹਾਡੇ ਚੋਂ ਵੀ ਬਹੁਤ ਸਾਰੇ ਦੋਸਤ ਕੈਨੇਡਾ ਅਕਸਰ ਜਾਂਦੇ ਆਉਂਦੇ ਰਹਿੰਦੇ ਹੋਣਗੇ, ਪਰ ਜੋ ਮੈਂ ਦੇਖਿਆ, ਚਾਹੇ ਵਾਤਾਵਰਨ ਦੀ ਗੱਲ ਕਰ ਲਈ ਜਾਵੇ, ਸਾਫ਼ ਸਫਾਈ ਬਹੁਤ ਜ਼ਿਆਦਾ ਹੈ, ਸੀਵਰੇਜ ਨਜ਼ਰ ਨਹੀਂ ਆਉਂਦਾ, ਮੀਂਹ ਦਾ ਪਾਣੀ ਕਿਵੇਂ ਛੱਪੜਾਂ ਖਾਲਿਆਂ ਵਿੱਚ ਚਲੇ ਜਾਂਦਾ ਹੈ, ਹਰੇਕ ਘਰ ਵਿੱਚ ਗਰਮ ਪਾਣੀ ਦਾ ਪ੍ਰਬੰਧ, ਸਾਰੇ ਪਾਸੇ ਘਾਹ ਹੀ ਘਾਹ, ਜਿਹਦੀ ਗੱਲ ਕਰਨੀ ਬਣਦੀ ਹੈ। ਇਹ ਘਾਹ ਵੀ ਸਮੇਂ ਸਿਰ ਕੱਟਿਆ ਜਾਂਦਾ, ਸਾਰੇ ਪਾਸੇ ਦਰਖਤ ਹੀ ਦਰਖਤ। ਕਿਵੇਂ ਲੋਕ ਟ੍ਰੈਫਿਕ ਰੂਲ ਭੰਗ ਕਰਨ ਤੋਂ ਡਰਦੇ ਆ, ਕਿਵੇਂ ਗੰਦਗੀ ਫੈਲਾਉਣ ਤੋਂ ਡਰਦੇ ਆ। ਇਸ ਘਾਹ ਦੀ ਸਮੇਂ ਸਿਰ ਕਟਾਈ ਹੋਣੀ, ਸਾਰੇ ਪਾਸੇ ਦਰਖਤ ਹੀ ਦਰਖਤ। ਕਿਵੇਂ ਲੋਕ ਟ੍ਰੈਫਿਕ ਰੂਲ ਕਿਵੇਂ ਲੋਕ ਟ੍ਰੈਫਿਕ ਰੂਲ ਭੰਗ ਕਰਨ ਤੋਂ ਡਰਦੇ ਆ, ਗੰਦਗੀ ਫੈਲਾਉਣ ਤੋਂ ਡਰਦੇ ਆ, ਜਦੋਂ ਕਿ ਸਾਡੇ ਇੱਥੇ ਲੋਕ ਇਹਨਾਂ ਸਾਰੇ ਕਾਰਜਾਂ ਦੇ ਮੁਕਾਬਲੇ ਕੀ ਸੋਚ ਰੱਖਦੇ ਆ। ਸਭ ਕੁਝ ਨੂੰ ਸਹੀ ਰੱਖਣ ਲਈ ਵਿਦੇਸ਼ ਵਾਸਤੇ ਬਿਲਗਾ ਤੇ ਇਲਾਕੇ ਵਾਸੀਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਚਾਹੁੰਦੇ ਹੈ ਕਿ ਸਾਡੇ ਪਿੰਡਾਂ ਵਿੱਚ ਵੀ ਇੱਥੇ ਵਾਂਗ ਬਿਹਤਰੀ ਹੋਵੇ, ਬਿਹਤਰ ਪ੍ਰਬੰਧ ਹੋਣ, ਹਰਿਆਲੀ ਹੋਵੇ, ਸੀਵਰੇਜ ਪ੍ਰਬੰਧ ਹੋਣ, ਪਰ ਅਜਿਹੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ। ਅਸੀਂ ਇੱਥੇ ਬਿਮਾਰੀਆਂ ਨੂੰ ਲੈ ਕੇ ਕਿਵੇਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ, ਇਸ ਦੇ ਬਾਰੇ ਕੌਣ ਜ਼ਿੰਮੇਵਾਰ ਆ? ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ। ਤੁਹਾਡੇ ਦੁਆਰਾ ਚੁਣੀ ਗਈ ਨਗਰ ਪੰਚਾਇਤ ਬਿਲਗਾ ਕਮੇਟੀ ਬਿਲਗਾ ਦੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ ਕੁਝ ਨਵਾਂ ਕਰ ਰਹੀ ਹੈ, ਬਿਹਤਰ ਕਰ ਰਹੀ ਹੈ। ਅਜਲਾਸ ਦੀ ਲਾਈਵ ਕਵਰੇਜ ਤੁਹਾਨੂੰ ਦੇਖਣ ਲਈ ਮਿਲਦੀ ਹੈ, ਪਹਿਲਾਂ ਦੇ ਮੁਕਾਬਲੇ ਬਹੁਤ ਚੰਗੀ ਗੱਲ ਹੈ। ਕਿਹੜੇ ਮਤੇ ਪਾਸ ਹੋ ਰਹੇ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲਦੀ ਹੈ। ਬਹੁਤ ਜ਼ਰੂਰੀ ਹੈ ਕਿ ਇਹ ਕਿਹੜੇ ਮਤੇ ਪਾਸ ਹੋਏ, ਕਿਹੜੇ ਮਤੇ ਇਹਨਾਂ ਦੇ ਵਿੱਚੋਂ ਲਾਗੂ ਹੋਏ, ਕਿੰਨੇ ਰਜਿਸਟਰ ਦਾ ਸ਼ਿਕਾਰ ਬਣੇ ਰਹੇ, ਇਹਦਾ ਵੀ ਯਾਦ ਰੱਖਣਾ ਬਹੁਤ ਜ਼ਰੂਰੀ ਆ। ਤੇ ਦੋਸਤੋ, ਸਾਡੀ ਕੋਸ਼ਿਸ਼ ਰਹੂਗੀ ਕਿ ਨਗਰ ਪੰਚਾਇਤ ਬਿਲਗਾ ਜਿਹੜੇ ਕੰਮਾਂ ਨੂੰ ਲੈ ਕੇ ਅਜੇ ਵੀ ਸਰਗਰਮ ਨਹੀਂ ਹੈ, ਲੋਕਾਂ ਨੇ ਬਹੁਤ ਆਸਾਂ ਉਮੀਦਾਂ ਨਵੀਂ ਪੰਚਾਇਤ ਤੋਂ ਰੱਖੀਆਂ ਹੋਈਆਂ ਨੇ। ਅਸੀਂ ਇਹਨਾਂ ਉਮੀਦਾਂ ਨੂੰ ਜ਼ਰੂਰ ਪੰਚਾਇਤ ਦੇ ਅੱਗੇ ਰੱਖਾਂਗੇ। ਕੈਨੇਡਾ ਦੀ ਗੱਲ ਸ਼ੁਰੂ ਮੁੜ ਕੇ ਫੇਰ ਕਰਦੇ ਹਾਂ ਕਿ ਕਿਵੇਂ ਉੱਥੇ ਬਹੁਤ ਸਾਰਾ ਪਿਆਰ ਮਿਲਿਆ। ਉੱਥੇ ਪ੍ਰੈਸ ਕਵਰੇਜ ਦੀ ਦੋਸਤਾਂ ਨੇ ਸ਼ਲਾਘਾ ਕੀਤੀ, ਆਖਿਆ ਕਿ BilgaNews Online ਤੋਂ ਹਰ ਖਬਰ ਇਲਾਕੇ ਦੀ ਪੜ੍ਹਨ ਸੁਣਨ ਨੂੰ ਮਿਲਦੀ ਹੈ, ਜਿਸ ਕਰਕੇ ਜਦੋਂ ਵੀ ਖਬਰ ਆਉਂਦੀ ਹੈ ਤੇ ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਸੁਣਦੇ ਹਾਂ। ਇਹ ਵੀ ਕਿਹਾ ਗਿਆ ਕਿ ਦੋਸਤੋ, ਜਾਰੀ ਰੱਖੋ, ਹਰ ਇੱਕ ਖਬਰ ਜਿਹੜੀ ਆ ਅਹ ਲੋਕਾਂ ਤੱਕ ਪਹੁੰਚਾਓ। ਲੋਕਾਂ ਨਾਲ ਇਹ ਵਾਅਦਾ ਕਰਦੇ ਹਾਂ ਕਿ ਪਹਿਲਾਂ ਵਾਂਗ ਹੀ ਕਵਰੇਜ ਜਿਹੜੀ ਆ ਉਹ ਜਾਰੀ ਰੱਖੀ ਜਾਊਗੀ। ਦੋਸਤੋ, ਇਹ ਕੈਨੇਡਾ ਦੀ ਉਹ ਹਰ ਇੱਕ ਗੱਲ ਵੱਖ-ਵੱਖ ਕਿਸ਼ਤਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਵੇਂ ਉਹ ਲੋਕ ਸਖਤ ਮਿਹਨਤ ਕਰਕੇ ਵਧੀਆ ਜੀਵਨ ਬਤੀਤ ਕਰ ਰਹੇ ਆ। ਬੇਸ਼ੱਕ ਸਾਡੇ ਨਾਲੋਂ ਮਹਿੰਗਾਈ ਉੱਥੇ ਜ਼ਿਆਦਾ ਹੈ, ਕਿਵੇਂ ਲੇਬਰ ਕਰਨ ਵਾਲੇ ਵਿਅਕਤੀ ਵੀ ਉੱਥੇ ਅੱਗੇ ਵਧ ਰਿਹਾ ਹੈ, ਹਰ ਸੁੱਖ ਸਹੂਲਤ ਉਹਨਾਂ ਨੂੰ ਮਿਲ ਰਹੀ ਹੈ, ਸਰਕਾਰ ਉਹਨਾਂ ਲਈ ਸੇਵਾਵਾਂ ਦੇ ਰਹੀ ਹੈ, ਕੋਈ ਉੱਥੇ ਜਾਤੀ ਬੰਧਨ ਨਹੀਂ ਹੈ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਿਆ ਜਾਂਦਾ ਹੈ। ਤਾਂਹੀਓ ਆਪਣਾ ਮੁਲਕ ਛੱਡ ਕੇ ਲੋਕ ਲਗਾਤਾਰ ਉੱਥੇ ਲਈ ਜਾ ਰਹੇ ਨੇ। ਤੇ ਦੋਸਤੋ, ਚੰਗੇ ਕੰਮਾਂ ਦੀ ਮਿਸਾਲ ਜਿਹੜੀ ਆ ਉਹ ਤੁਹਾਨੂੰ ਦਿਖਾਵਾਂਗੇ। ਅੱਜ ਲਈ ਇੰਨਾ, ਧੰਨਵਾਦ।